ਹਾਂਜੀ।
ਗੋਲਡੀ ਜੀ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੋ ਰਹੀ ਹੈ, ਕੱਲ੍ਹ ਰਾਜਿੰਦਰ ਦੀਪਾ ਜੀ ਵੀ ਪਾਰਟੀ ਨੂੰ ਛੱਡ ਚੁੱਕੇ ਆ, ਉਹਨੂੰ ਲੈ ਕੇ ਹੀ ਹੈ ਤੇ ਕੀ ਪਾਰਟੀ ਦੀ ਗਤੀਵਿਧੀ ਰਹੂਗੀ ਇਹਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਸਮੁੱਚੀ ਪ੍ਰੈਸ ਦੇ ਅਸੀਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਹਲਕਾ ਸੁਨਾਮ ਦੇ ਜਿੰਨੇ ਵੀ ਅਹੁਦੇਦਾਰ ਵਰਕਰ ਸਾਹਿਬਾਨ ਨੇ, ਉਹਨਾਂ ਵੱਲੋਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ। ਅੱਜ ਦਾ ਮੁੱਖ ਮਸਲਾ ਇਹ ਹੈ ਕਿ ਪਾਰਟੀਆਂ ਵੱਡੀਆਂ ਹੁੰਦੀਆਂ ਨੇ ਤੇ ਜਿਹੜਾ ਲੀਡਰ ਹੈ ਉਹ ਹਮੇਸ਼ਾ ਛੋਟਾ ਹੁੰਦਾ। ਅੱਜ ਦੇ ਹਾਲਾਤ ਦੇ ਵਿੱਚ ਰਾਜਿੰਦਰ ਦੀਪਾ ਜੀ ਨੇ ਪਾਰਟੀ ਨੂੰ ਅਲਵਿਦਾ ਕਿਹਾ। ਉਹ ਉਹਨਾਂ ਦੀ ਮਰਜ਼ੀ ਹੈ, ਉਹਨਾਂ ਦਾ ਸ਼ੌਕ ਹੈ ਜਾਂ ਉਹਨਾਂ ਦੀ ਕੀ ਲਾਲਸਾ ਜਾਂ ਕੀ ਮਜਬੂਰੀ ਹੈ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਉਹ ਦੱਸਣਗੇ। ਪਰ ਸਾਨੂੰ ਇਹ ਪਤਾ ਹੈ ਕਿ ਅੱਜ ਪਾਰਟੀ ਦੀ ਜਿੰਨੇ ਵਰਕਰ ਸਾਹਿਬਾਨ, ਸਾਡੇ ਸਰਕਲ ਪ੍ਰਧਾਨ ਸਾਹਿਬ, ਜ਼ਿਲ੍ਹਾ ਪ੍ਰਧਾਨ ਸਾਹਿਬ, ਸਾਡੇ ਜਿੰਨੇ ਪੰਚ ਸਰਪੰਚ, ਮੋਢੀ ਲੀਡਰ ਨੇ ਜਿਹੜੇ ਹਲਕੇ ਦੇ, ਉਹ ਸਾਰੇ ਦੇ ਸਾਰੇ ਅੱਜ ਜਿਹੜੇ ਨੇ ਉਹ ਸਾਡੇ ਨਾਲ ਇੱਥੇ ਖੜੇ ਨੇ। ਇਧਰੋਂ ਸ਼ੁਰੂ ਹੋ ਜਾਓ ਤੁਸੀਂ, ਰਣਜੀਤ ਜੀ ਹੋਰੀ, ਮੱਦੀ ਜੀ, ਜਿੰਨੀ ਟੀਮ ਹੈ, ਰਾਣਾ ਬਾਈ, ਖੁਸ਼ਪਾਲ ਵੀਰ ਕਲਾਂ, ਸਾਰੇ ਸਰਕਲ ਪ੍ਰਧਾਨ, ਇੱਕ ਵੀ ਸਰਕਲ ਪ੍ਰਧਾਨ। ਦੇਖੋ, ਪਾਰਟੀ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਸਰਕਲ ਪ੍ਰਧਾਨ ਤੇ ਖੜੀ ਹੁੰਦੀ ਹੈ, ਕਿਉਂਕਿ ਸਰਕਲ ਪ੍ਰਧਾਨ ਮੁੱਢ ਹੈ ਪਾਰਟੀ ਦਾ ਹਲਕੇ ਦੇ ਵਿੱਚ।
ਬਲਵਿੰਦਰ ਨੂੰ ਬੁਲਾ ਲਓ, ਬਲਵਿੰਦਰ ਨੂੰ ਠਾਕੁਰਪੁਰ।
ਸੋ ਅੱਜ ਜਿੰਨੇ ਸਰਕਲ ਪ੍ਰਧਾਨ ਸਾਡੇ ਉਹ ਇੰਗਲੈਂਡ ਗਏ ਹੋਏ ਨੇ, ਉਹਨਾਂ ਦਾ ਕੱਲ ਮੈਨੂੰ ਫੋਨ ਆ ਗਿਆ, ਉਹ ਕਹਿੰਦੇ ਜੀ ਅਸੀਂ ਪਾਰਟੀ ਨਾਲ।
ਹਾਂਜੀ ਹਾਂਜੀ
ਰਵਿੰਦਰ ਚੀਮਾ ਜੀ ਜਿਹੜੇ ਨੇ ਉਹ ਚੰਡੀਗੜ੍ਹੋਂ ਚੱਲੇ ਹੋਏ ਨੇ, ਉਹਨਾਂ ਦਾ ਕੋਈ ਅੱਖ ਦਾ ਅੱਜ ਡੇਟ ਸੀ, ਉਸ ਕਰਕੇ ਲੇਟ ਨੇ। ਸਾਡੀ ਪਾਰਟੀ ਦਾ ਹਰ ਲੀਡਰ, ਹਰ ਵਰਕਰ ਜਿਹੜਾ ਹੈ ਅੱਜ ਤੱਕੜੀ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨੁਮਾਈ ਹੇਠ ਤੇ ਉਹਨਾਂ ਦੀ ਪ੍ਰਧਾਨਗੀ ਹੇਠ ਜਿਹੜਾ ਹੈ ਅੱਜ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ। ਸੋ ਅੱਜ ਦੀਪਾ ਜੀ ਵੱਲੋਂ ਕਲੇਮ ਕਿ ਮੈਨੂੰ ਵਰਕਰਾਂ ਨੇ ਇਹ ਗੱਲ ਕਹੀ ਕਿ ਵਰਕਰ ਕਹਿੰਦੇ ਨੇ ਤੁਸੀਂ ਕਾਂਗਰਸ ਜਾਣਾ, ਅੱਜ ਅਕਾਲੀ ਦਲ ਦੇ ਸਾਰੇ ਖੜੇ ਨੇ, ਮੇਨ ਬੰਦੇ ਨੇ। ਅੱਜ ਅਸੀਂ ਕੋਈ ਵੱਡੀ ਮੀਟਿੰਗ ਨਹੀਂ ਹੈ, ਅੱਜ ਜਿੰਨੇ ਮੇਨ ਮੇਨ ਬੰਦੇ ਨੇ ਸਾਰਿਆਂ ਨੂੰ, ਕਿਸੇ ਨੂੰ ਤੁਸੀਂ ਪੁੱਛ ਸਕਦੇ ਹੋ, ਫੋਨ ਇਹਨਾਂ ਨੇ ਜ਼ਰੂਰ ਕੀਤੇ, ਫੋਨ ਦੀਪਾ ਜੀ ਨੇ ਕੀਤੇ, ਬੜੇ ਵਾਰੀ ਕੀਤੇ ਤੇ 15 ਫੋਨ ਆਏ ਕਿ ਤੁਸੀਂ ਸਾਡੀ ਪਾਰਟੀ ਮੇਰੇ ਨਾਲ ਚੱਲੋ, ਪਰ ਕਿਸੇ ਵੀ ਵਰਕਰ ਨੇ ਨਹੀਂ ਚੱਲੇ।
15-15 ਫੋਨ ਆਏ ਹੋਏ ਨੇ ਜੀ।
ਮੈਂ ਇੱਥੇ ਇੱਕ ਗੱਲ ਹੋਰ ਵੱਡੀ ਕਹਿਣੀ ਚਾਹੁੰਦਾ ਕਿ ਦੀਪਾ ਜੀ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਣ ਵੀ ਕੱਲ ਵੀ ਤੁਹਾਡੇ ਚੈਨਲ ਤੇ ਕਿਤੇ ਗੱਲ ਕੀਤੀ ਕਿ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ, ਅਕਾਲ ਤਖਤ ਸਾਹਿਬ ਤੋਂ ਬਾਅਦ ਜਿਹੜਾ ਉਹ ਫੈਸਲਾ ਹੋਇਆ ਉਹ ਨਹੀਂ ਮੰਨਿਆ ਤੇ ਇਸ ਕਰਕੇ ਮੈਨੂੰ ਦੁੱਖ ਲੱਗਿਆ, ਮੈਂ ਪਾਰਟੀ ਛੱਡੀ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅਕਾਲ ਤਖਤ ਸਾਹਿਬ ਦੀ ਗੱਲ ਕਰਨ ਵਾਲੇ ਉਸ ਪਾਰਟੀ 'ਚ ਗਏ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ। ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਪਾਰਟੀ ਖਿਲਾਫ ਚੱਲਦੀ ਸੀ, ਉਹ ਪਾਰਟੀ ਦੇ ਵਿੱਚ ਦੀਪਾ ਜੀ ਨੇ ਜੁਆਇਨਿੰਗ ਕੀਤੀ ਹੈ। ਸੋ ਅੱਜ ਉਹਨਾਂ ਨੂੰ ਮੁਬਾਰਕਾਂ ਵੀ ਦੇਵਾਂਗੇ ਤਾਂ ਸਾਰੇ ਵੀ ਭਾਈ ਕੋਈ ਗੱਲ ਨਹੀਂ, ਪਰ ਇਹਨਾਂ ਵਰਕਰਾਂ ਵੱਲੋਂ, ਸਾਡੇ ਵੱਲੋਂ, ਲੀਡਰਸ਼ਿਪ ਵੱਲੋਂ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਕਦੇ ਵੀ ਉਹਨਾਂ ਨੂੰ ਨਾ ਨਕਾਰਿਆ ਗਿਆ। ਸਿੱਧੀ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਸੀ। ਜਿੰਨੀਆਂ ਟੀਮ ਸਾਡੀ ਅਕਾਲੀ ਦਲ ਦੀ ਖੜੀ ਹੈ, ਅੱਜ ਜ਼ਿਲ੍ਹਾ ਪ੍ਰਧਾਨ ਸਾਹਿਬ ਵੀ ਉਸ ਤੋਂ ਬਾਅਦ ਸੰਬੋਧਨ ਕਰਨਗੇ। ਅਸੀਂ ਸਾਰੇ ਜਾਣੇ ਪਾਰਟੀ ਨਾਲ ਇਸ ਹਲਕੇ ਦੇ ਵਿੱਚ ਮਜ਼ਬੂਤੀ ਨਾਲ ਖੜੇ ਹਾਂ, ਸਾਰੀ ਇੱਕ ਟੀਮ ਦੇ ਤੌਰ ਤੇ ਕੰਮ ਕਰ ਰਹੇ ਹਾਂ। ਇੱਥੇ ਤਕੜੇ ਹੋ ਕੇ ਆਉਣ ਵਾਲਾ ਸਮਾਂ ਜਿਹੜਾ ਹੈ, ਤੁਸੀਂ ਦੇਖੋਗੇ ਸੁਨਾਮ ਇੱਕ ਚੰਗੀ ਲੀਡਰਸ਼ਿਪ ਜਿਹੜੀ ਆ ਉਹ ਪੈਦਾ ਹੋਊਗੀ ਤੇ ਤਕੜੇ ਹੋ ਕੇ ਜਿਹੜੀ ਇਹ ਲੜਾਈ ਲੜਨਗੇ। ਇਹ ਸਾਰੇ ਜਿੰਨੇ ਬੈਠੇ ਸੀ, ਸਾਰੇ ਇੱਕ ਇੱਕ ਸੁਰ ਹੋ ਕੇ ਤੇ ਇੱਕ ਮੁੱਠ ਹੋ ਕੇ ਇੱਕ ਟੀਮ ਬਣਾ ਕੇ ਜਿਹੜਾ ਉਹ ਕੰਮ ਕਰਨਗੇ।
ਇਸ ਘਟਨਾ ਨੂੰ ਲੈ ਕੇ ਪਾਰਟੀ ਦੀ ਹਾਈ ਕਮਾਨ ਦਾ ਕੀ ਕਹਿਣਾ ਹੈ? ਕਿ ਇਹਨੂੰ ਲੈ ਕੇ ਕੋਈ ਆਂਤਰਿਕ ਸਮੀਖਿਆ ਵੀ ਕੀਤੀ ਜਾ ਰਹੀ ਹੈ?
ਦੇਖੋ, ਪਾਰਟੀ ਦੇ ਵਿੱਚ ਦੇਖੋ, ਇੱਕ ਹਲਕਾ ਇੰਚਾਰਜ ਦਾ ਅਹੁਦਾ ਦਿੱਤਾ। ਬੜੀ ਹੈਰਾਨੀ ਦੀ ਗੱਲ ਹੈ ਕਿ ਦੀਪਾ ਜੀ ਨੂੰ ਅੱਜ ਤੱਕ ਉਹਨਾਂ ਦੇ ਸਿਆਸੀ ਕੈਰੀਅਰ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ਡ ਪਾਰਟੀ ਨੇ ਉਹਨਾਂ ਨੂੰ ਹਲਕਾ ਇੰਚਾਰਜ ਨਹੀਂ ਲਾਇਆ। ਕੱਲਾ ਸ਼੍ਰੋਮਣੀ ਅਕਾਲੀ ਦਲ ਸੀ ਜਿਹਨੇ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ।
ਹਲਕਾ ਇੰਚਾਰਜ 80 ਸਰਪੰਚ ਦਵਾ ਕੇ ਲਿਆਏ ਜੀ।
ਠੀਕ ਹੈ, ਤੇ ਅਸੀਂ 80 ਸਰਪੰਚ ਜਾ ਕੇ ਉਹਨਾਂ ਨੂੰ, ਸਾਡੇ ਸਾਰੇ ਵਰਕਰ ਉਹਨਾਂ ਨੂੰ ਜਿਹੜਾ ਹਲਕੇ ਦੀ ਨੁਮਾਇੰਦਗੀ ਦਵਾ ਕੇ ਲੈ ਕੇ ਆਏ। ਪਰ ਉਹਨਾਂ ਵੱਲੋਂ ਅੱਜ ਛੱਡ ਕੇ ਜਾਣਾ, ਦੇਖੋ ਪਾਰਟੀ ਨੇ ਉਹਨਾਂ ਨੂੰ ਬਹੁਤ ਵੱਡਾ ਮਾਨ ਸਤਿਕਾਰ ਦਿੱਤਾ ਸੀ ਤੇ ਜਦੋਂ ਕੋਈ ਪਾਰਟੀ ਦਾ ਲਾਇਆ ਹੋਇਆ ਨੁਮਾਇੰਦਾ ਜਾਂਦਾ ਹੈ, ਉਹਦਾ ਦੁੱਖ ਜ਼ਰੂਰ ਇਸ ਗੱਲ ਦਾ ਹੁੰਦਾ ਕਿ ਯਾਰ ਅਸੀਂ ਤੈਨੂੰ ਇੰਨਾ ਮਾਨ ਸਤਿਕਾਰ ਦਿੱਤਾ, ਪਰ ਤੁਸੀਂ ਉਸ ਮਾਨ ਸਤਿਕਾਰ ਦਾ ਮੁੱਲ ਨਹੀਂ ਮੋੜਿਆ ਜਾਂ ਉਹਦਾ ਮਾਨ ਨਹੀਂ ਰੱਖਿਆ। ਪਰ ਅੱਜ ਉਹਨਾਂ ਵੱਲੋਂ ਜਾਣਾ ਜਿਹੜਾ ਹੈ ਉਹ ਬੜਾ ਹੀ ਮੰਦਭਾਗਾ ਹੈ। ਤੇ ਪਾਰਟੀ ਜਿਹੜੀ ਹੈ, ਕੋਈ ਗੱਲ ਨਹੀਂ, ਇਹ ਸਮੁੰਦਰ ਹੈ। ਮੈਂ ਹਮੇਸ਼ਾ ਕਹਿਣਾ ਪਾਰਟੀ ਸਮੁੰਦਰ ਹੈ, ਚੋਂ ਇੱਕ ਅੱਧੀ ਬੂੰਦ ਨਿਕਲ ਗਈ, ਇੱਕ ਬਹਿ ਗਈ, ਕੋਈ ਫਰਕ ਨਹੀਂ ਪੈਂਦਾ। ਪਾਰਟੀ ਇਹਨਾਂ ਨਾਲ ਹੈ ਜਿੰਨੇ ਖੜੇ ਨੇ, ਪਾਰਟੀ ਇਹਨਾਂ ਬੰਦਿਆਂ ਦੇ ਨਾਲ ਹੈ। ਪਾਰਟੀ ਕਿਸੇ ਲੀਡਰ ਮੇਰੇ ਨਾਲ ਜਾਂ ਇਹਨਾਂ ਨਾਲ ਇੱਕ ਬੰਦੇ ਨਾਲ ਪਾਰਟੀ ਨਹੀਂ ਹੈ, ਪਾਰਟੀ ਸਾਰੀ ਟੀਮ ਤੇ ਵਰਕਰਾਂ ਨਾਲ ਹੈ। ਸੋ ਅਸੀਂ ਤਕੜੇ ਆ ਤੇ ਫਿਰ ਕੋਈ ਨਹੀਂ, ਕਈ ਆਉਣਗੇ ਕਈ ਜਾਣਗੇ, ਪਹਿਲਾਂ ਵੀ ਕਈ ਆਏ ਤੇ ਕਈ ਗਏ, ਕੋਈ ਫਰਕ ਨਹੀਂ ਪੈਂਦਾ।
ਗੋਗੀ ਜੀ, ਜਿਵੇਂ ਜਿਵੇਂ ਇਹ ਗਏ, ਪੁਰਾਣੇ ਵਰਕਰ ਵੀ ਤੁਹਾਡੇ ਨਾਲ ਸੀ, ਖੁਸ਼ਪਾਲ ਜੀ ਹੋ ਗਏ, ਹਰਪਾਲ ਜੀ, ਤੁਸੀਂ ਹੋ ਗਏ, ਕਈ ਵਰਕਰ ਨੇ,
ਹਲਕਾ ਇੰਚਾਰਜ
ਹਾਂਜੀ,
ਉਹਨਾਂ ਨੂੰ ਤਾਂ ਹਲਕਾ ਇੰਚਾਰਜ ਲਾਇਆ ਨਹੀਂ ਗਿਆ। ਇਹ ਪਾਰਟੀ ਚੋਂ ਕਿਸੇ ਚੋਂ ਆਏ ਸੀ, ਇਹਨਾਂ ਨੂੰ ਹਲਕਾ ਇੰਚਾਰਜ ਲਾਤਾ ਗਿਆ, ਉਹਨਾਂ ਨੂੰ ਕਿਉਂ ਨਹੀਂ ਲਾਇਆ ਜਾਂਦਾ ਜੀ?
ਬਿਲਕੁਲ ਬਿਲਕੁਲ। ਇਹ ਗੱਲ ਇਹ ਹੈ, ਕਿਉਂ ਨਹੀਂ ਲਾਇਆ ਨਹੀਂ, ਇਹ ਕੀ ਹੁੰਦਾ ਕਈ ਵਾਰੀ ਨਾ ਪਾਰਟੀਆਂ ਦੇ ਵਿੱਚ ਦੇਖੋ ਇੱਕ ਹਰਾਰਕੀ, ਹੁਣ ਮੈਂ ਆ, ਮੈਨੂੰ ਕਹੋ ਤੁਸੀਂ ਸੰਗਰੂਰ ਭੇਜਤਾ, ਅਸੀਂ ਇਹ ਕਈ ਕਹਿਣਾ ਸਾਜ ਤਾਂ ਉਹ ਯੋਧੇ ਆ ਵੀ ਚਾਹੇ ਅਫਗਾਨਿਸਤਾਨ ਤੋਂ ਲੜਾਈ ਲੜਾ ਲਓ, ਸਾਨੂੰ ਤਾਂ ਉੱਥੋਂ ਵੀ ਲੜ ਲਾਂਗੇ। ਮਸਲਾ ਇਹ ਨਹੀਂ ਹੁੰਦਾ। ਕਈ ਵਾਰੀ ਕੀ ਹੁੰਦਾ, ਪਾਰਟੀ ਦਾ ਵਿੱਚ ਲੀਡਰ ਜਦੋਂ ਆਉਂਦਾ, ਮਾਨ ਸਤਿਕਾਰ, ਕੱਦ ਵੱਡਾ ਹੁੰਦਾ, ਪਹਿਲਾਂ ਇਲੈਕਸ਼ਨ ਲੜਿਆ ਹੋਇਆ, ਤੇ ਉਸ ਕਰਕੇ ਨਾਲੇ ਸਾਡੀ ਉਮਰ, ਜੇ ਸਾਡੇ ਜਿਹੜੇ ਯੂਥ ਵਾਲੇ ਨੇ, ਇਹਨਾਂ ਦੀ ਟੀਮ ਜਿਹੜੀ ਹੈ, ਸਾਡੀ ਵੀ 25-30 ਸਾਲਾਂ ਬਾਅਦ ਵਾਰੀ ਆਈ ਹੈ। ਸੋ ਇਹਨਾਂ ਦੀ ਵੀ ਇਹ ਕਿਤੇ ਨਾ ਕਿਤੇ ਕਈ ਵਾਰੀ ਕਰਮ ਵੀ ਤਕਦੀਰ ਵੀ ਹੁੰਦੀ ਹੈ, ਕਈ ਵਾਰੀ ਬੰਦੇ ਦੇ ਉਹ ਇਨਫਲੂਐਂਸ ਹੀ ਇੰਨਾ ਕਰ ਲੈਂਦਾ। ਦੇਖੋ ਸੁਖਬੀਰ ਜੀ ਦੇ ਬਹੁਤ ਨੇੜੇ ਵੀ ਰਹੇ ਨੇ ਦੀਪਾ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਯੂਨੀਵਰਸਿਟੀ ਟਾਈਮ ਤੇ ਜਾਣਦੇ ਨੇ। ਤੇ ਕਈ ਵਾਰੀ ਬੰਦਾ ਉੱਥੇ ਆ ਕੇ ਕੀਰਨੀ ਪਾਉਣ ਲੱਗ ਜਾਂਦਾ ਵੀ ਜੀ ਦੇਖੋ ਜੀ, ਮੈਨੂੰ ਤਾਂ ਕਿਸੇ ਪਾਰਟੀ ਨੇ ਕਦੇ ਮਾਣ ਸਤਿਕਾਰ ਦਿੱਤਾ, ਤੁਸੀਂ ਸਾਨੂੰ, ਮੈਂ ਤੁਹਾਡੇ ਨਾਲ ਖੜੂੰਗਾ। ਅੰਦਰਲੀਆਂ ਗੱਲਾਂ ਮੈਂ ਨਹੀਂ ਕਰਨੀਆਂ ਚਾਹੁੰਦਾ ਬਹੁਤੀਆਂ, ਪਰ ਉਸ ਲੈਵਲ ਤੱਕ ਜਦੋਂ ਕਈ ਵਾਰੀ ਬੰਦਾ ਆ ਜਾਂਦਾ ਤੇ ਫਿਰ ਬੰਦਾ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ, ਆਪਣਾ ਬੰਦਾ ਜੇ ਆਪਣੇ ਨਾਲ ਇੰਨਾ ਖੜਨ ਨੂੰ ਕਹਿੰਦਾ, ਸਾਨੂੰ ਇੰਨਾ ਵਿਸ਼ਵਾਸ ਦਿਵਾਉਂਦਾ, ਤਾਂ ਮੈਨੂੰ ਲੱਗਦਾ ਬੰਦਾ ਉੱਥੇ ਫਿਰ ਖੜ ਜਾਂਦਾ। ਸੋ ਇਸ ਕਰਕੇ ਪਰ ਦੀਪਾ ਜੀ ਸਾਡੇ ਅੱਜ ਤਾਂ ਸਾਰੀ ਬਹੁਤ ਸਤਿਕਾਰ ਕਰਦੇ ਜੀ, ਹੁਣ ਵੀ ਕਰਦੇ ਆ ਅਸੀਂ ਤਾਂ ਕਦੇ ਕੋਈ ਮਾੜੀ ਭਾਸ਼ਾ ਸ਼ਬਦਾਵਲੀ ਨਹੀਂ ਬੋਲਦੇ, ਪਰ ਇਹ ਹੈ ਵੀ ਦੁੱਖ ਹੁੰਦਾ ਕਿ ਅਸੀਂ ਉਹਨਾਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਤੇ ਉਹ ਸਾਡੇ ਮਾਣ ਸਤਿਕਾਰ ਦਾ ਮਾਣ ਨਹੀਂ ਰੱਖਿਆ ਉਹਨਾਂ ਨੇ।
ਹੁਣ ਵੀ ਕਰਦੇ ਆ ਜੀ।
ਹਲਕਾ ਇੰਚਾਰਜ ਅਗਲਾ ਕਦ ਤੱਕ ਲਾਇਆ ਜਾਊਗਾ ਜੀ?
ਬਹੁਤ ਜਲਦੀ ਪਾਰਟੀ ਨਾਲ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ, ਸਾਰਿਆਂ ਦੀ ਜ਼ਿਲ੍ਹਾ ਪ੍ਰਧਾਨ ਸਾਹਿਬ ਸਾਡੇ ਗੱਲ ਕਰਦੇ ਨੇ, ਸਾਡੇ ਹੋਰ ਪਾਰਟੀ ਦੀ ਸਾਰੀ ਸਮੁੱਚੀ। ਇਸ ਵਾਰੀ ਇੱਕ ਗੱਲ ਹੋਰ ਕੀਤੀ ਇਹਨਾਂ ਨੇ ਕਿ ਸਾਰੀ ਟੀਮ ਜਿਹੜੀ ਹੈ ਬਣਾ ਕੇ ਅਸੀਂ ਕਹਿਣਾ ਉਹ ਬੰਦੇ ਨੂੰ ਲਾਓ ਜਿਹੜਾ ਘੱਟੋ ਘੱਟ ਪਾਰਟੀ ਦੇ ਵਿੱਚ ਪਿਛਲੇ 20-30 ਸਾਲਾਂ ਤੋਂ ਮਿਹਨਤ ਕਰ ਰਿਹਾ, ਪਾਰਟੀ ਦਾ ਪੱਕਾ ਵਰਕਰ ਹੈ, ਜਿਹਦੇ ਭਰੋਸਾ ਹੈ ਕਿ ਪਾਰਟੀ ਤੋਂ ਪਾਸੇ ਨਹੀਂ ਹੋ ਸਕਦਾ। ਇਹੋ ਜਿਹੇ ਬੰਦੇ ਨੂੰ ਕਿਸੇ ਨੂੰ ਵੀ ਲਾ ਦਿਓ। ਸਾਡੇ ਮੈਂ ਇੱਕ ਗੱਲ ਹੋਰ ਕਹਿਣਾ ਆ, ਜਿੰਨੇ ਬੈਠੇ ਨੇ ਨਾ, ਇਹਨਾਂ ਚੋਂ ਸਾਰਿਆਂ ਚੋਂ ਮੈਨੂੰ ਲੱਗਦਾ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਸਮਰੱਥ ਨੇ ਇਲੈਕਸ਼ਨ ਲੜਨ ਦੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਪਾਰਟੀ ਦੇ ਵਿੱਚ ਕੋਈ ਕਮੀ ਆ ਜਾਂ ਖਲਨ ਪੈ ਜਾਊਗਾ ਜਾਂ ਘਾਟਾ ਪੈ ਜਾਊਗਾ। ਬੜੇ ਵੱਡੇ ਵੱਡੇ ਐਂ ਲੀਡਰ ਬਣਦੇ ਨੇ ਯਾਰ, ਐਂ ਵਰਕਰਾਂ ਤੋਂ ਲੀਡਰ ਬਣਦੇ ਨੇ, ਸਾਡੇ ਵਰਗੇ ਵੀ ਐਂ ਬਣੇ ਨੇ ਆਮ ਘਰਾਂ ਚੋਂ ਉੱਠ ਕੇ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਇੱਕ ਚੰਗਾ ਚਿਹਰਾ ਦੇਖਣ ਨੂੰ ਇੱਥੇ ਮਿਲੂ।
ਤੁਸੀਂ ਵੀ ਕਮਾਨ ਸੰਭਾਲ ਸਕਦੇ ਹੋ ਸੁਨਾਮ ਹਲਕੇ ਦੀ।
ਨਹੀਂ, ਮੇਰੀ ਸੁਣੋ ਯਾਰ, ਅਸੀਂ ਤਾਂ ਆਹ ਸਾਰੇ ਕਮਾਉਣ ਵਾਲੇ ਆ, ਮੇਰਾ ਇਕੱਲੇ ਦਾ ਕੀ ਹੈ? ਮੈਂ ਤਾਂ ਸੰਗਰੂਰ ਹੈਗਾ, ਸੰਗਰੂਰ ਮੈਨੂੰ ਪਾਰਟੀ ਨੇ ਮੌਕਾ ਦਿੱਤਾ ਤੇ ਅੱਜ ਵੀ ਮੈਂ ਤਾਂ ਪਾਰਟੀ ਦੀ ਸੇਵਾ ਉੱਥੇ ਕਰਦਾ। ਅੱਜ ਤੱਕ ਤੁਸੀਂ ਬੈਠੇ ਹੋ, ਸਾਡੇ ਵੱਲੋਂ ਕਦੇ ਵੀ ਮੈਂ ਪਾਰਟੀ ਦੀ ਹਮੇਸ਼ਾ ਵਫਾਦਾਰੀ ਨਾਲ ਪਾਰਟੀ ਦੇ ਡਿਸਪਲਿਨ 'ਚ ਰਹਿ ਕੰਮ ਕਰਨ ਵਾਲਾ ਬੰਦਾ। ਤੁਹਾਨੂੰ ਅੱਜ ਤੱਕ 3.5 ਸਾਲਾਂ 'ਚ ਪਿਛਲੇ 'ਚ ਕਦੇ ਕਿਸੇ ਨੂੰ ਇਹ ਸੁਣਨ ਨੂੰ ਮਿਲਿਆ ਕਿ ਮੈਂ ਕੋਈ ਗੱਲ ਕਹੇ ਜੀ ਗਲਤ ਜਾਂ ਕੋਈ ਨੈਗੇਟਿਵ ਜਾਂ ਕਿਸੇ ਦੇ ਖਿਲਾਫ ਕੀਤੀ ਹੋਵੇ? ਅਸੀਂ ਸਾਰੇ ਬੰਦੇ ਜਿਹੜੇ ਆ ਸਾਰੇ ਡਿਸਪਲਿਨ ਵਾਲੇ ਆ। ਆ ਸਿਰੇ ਤੋਂ ਲੱਗ ਜਾਓ, ਕਿਸੇ ਨੂੰ ਦੇਖ ਲਓ, ਕੋਈ ਬੰਦਾ ਕਹਿੰਦਾ ਜਿਹਨੂੰ ਮਰਜ਼ੀ ਪਾਰਟੀ ਮੌਕਾ ਦੇ ਦੇ, ਅਸੀਂ ਉਹਦੇ ਨਾਲ ਖੜੇ ਆ, ਉਹਨੂੰ ਅਸੀਂ ਲੜਾਈ ਲੜਾਂਗੇ, ਉਹਦੇ ਨਾਲ ਚੱਲਾਂਗੇ। ਇਹ ਪਾਰਟੀ ਦਾ ਫੈਸਲਾ ਕਿਹਨੂੰ ਇੱਥੇ ਇੰਚਾਰਜ ਲਾਉਣਾ, ਉਹ ਆਪਦਾ ਸਰਵੇ ਸਿਸਟਮ ਕਰਕੇ ਉਸ ਤੋਂ ਬਾਅਦ।
ਗੋਲਡੀ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਜੇ ਵੋਟ ਬੈਂਕ ਦੇਖਿਆ ਜਾਵੇ, ਪਿਛਲੇ ਵੀ ਕਾਫੀ ਡਾਊਨ ਆਇਆ ਹੈ ਤੇ ਕਿਤੇ ਨਾ ਕਿਤੇ ਬੀਜੇਪੀ ਨਾਲ ਜਿਵੇਂ ਅਟੈਚਮੈਂਟ ਸੀ, ਕੀ ਤੁਸੀਂ ਤੁਹਾਡਾ ਕੀ ਵਿਊ ਹੈ ਬੀਜੇਪੀ ਨਾਲ?
ਦੇਖੋ, ਇੱਕ ਚੀਜ਼ ਕਲੀਅਰ ਕੀਤੀ ਹੈ ਪਾਰਟੀ ਨੇ, ਵੈਸੇ ਸਭ ਤੋਂ ਪਹਿਲਾਂ ਬਿਆਨ ਮੇਰਾ ਆਇਆ ਸੀ ਕਿ ਅਸੀਂ ਪਾਰਟੀ ਪੰਜਾਬ ਦੇ ਹਾਲਾਤ ਇਹੋ ਜਿਹੇ ਪੈਦਾ ਕਰਤੇ। ਅੱਜ ਤੁਸੀਂ ਜੇ ਪੰਜਾਬ ਦੇ ਹਾਲਾਤ ਦੇਖੋ, ਜਦੋਂ 2017 ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਗਈ ਸੀ, 1,82,000 ਕਰੋੜ ਦਾ ਕਰਜ਼ਾ ਸੀ, ਜਿਹੜੇ 70 ਸਾਲਾਂ 'ਚ ਲੁੱਟਣ ਦੀ ਗੱਲ ਕਰਦੇ ਸੀ। ਤੇ ਉਦੋਂ ਬਾਅਦ ਕੈਪਟਨ ਸਾਹਿਬ ਆਏ, 2,75,000 ਕਰੋੜ ਹੋਇਆ। ਇਹ ਸਰਕਾਰ ਨੇ 3 ਸਾਲਾਂ 'ਚ 1.25 ਲੱਖ ਕਰੋੜ ਰੁਪਏ ਤੋਂ ਉੱਪਰ ਕਰਜ਼ਾ ਲੈ ਲਿਆ ਤੇ ਜਿੱਦੇ ਸਰਕਾਰ ਜਾਊਗੀ 5 ਲੱਖ ਕਰੋੜ ਤੋਂ ਉੱਤੇ ਕਰਜ਼ਾ ਜਾਊਗਾ। ਸੋ ਪੰਜਾਬ ਨੂੰ ਇੱਕ ਇਹੋ ਜਿਹੀ ਰਹਿਨੁਮਾਈ ਦੀ ਲੋੜ ਹੈ, ਪੰਜਾਬ ਨੂੰ ਇੱਕ ਇਹੋ ਜਿਹੇ ਲੀਡਰ ਦੀ ਲੋੜ ਹੈ ਜਿਹੜਾ ਪੰਜਾਬ ਨੂੰ ਪ੍ਰੋਗਰੈਸਿਵ ਕਰਕੇ ਪਹਿਲਾਂ ਤਾਂ ਕਰਜ਼ੇ ਦੀ ਪੰਡ ਤੋਂ ਮੁਕਤੀ ਦਿਵਾਵੇ ਤੇ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ। ਜਿਹੜੀ ਪਾਰਟੀ, ਜਿਹੜੀ ਸਰਕਾਰ ਕੇਂਦਰ ਦੀ ਪੰਜਾਬ ਦੇ ਲਈ ਕੰਮ ਕਰੂਗੀ, ਪੰਜਾਬ ਦੀਆਂ ਮੰਗਾਂ ਤੇ ਕੰਮ ਕਰੂਗੀ, ਕਰਜ਼ੇ ਮਾਫੀ ਦੀ ਗੱਲ ਹੈ, ਕਿਸਾਨੀ ਦੀ ਗੱਲ ਹੈ, ਬੰਦੀ ਸਿੰਘਾਂ ਦੀ ਗੱਲ ਹੈ ਜਾਂ ਕੋਈ ਹੋਰ ਪੰਜਾਬ ਨੂੰ ਇੱਕ ਪੈਕੇਜ ਦੇਣ ਦੀ ਗੱਲ ਹੈ, ਜਦੋਂ ਉਹ ਗੱਲ ਕਰੂਗੀ ਤਾਂ ਡੈਫੀਨੇਟ ਹੈ ਉਹਦੇ ਨਾਲ ਸਮਝੌਤਾ ਕਰਨ 'ਚ ਕੋਈ ਹਿੱਚ ਨਹੀਂ ਕਰਨੀ ਚਾਹੀਦੀ। ਪਾਰਟੀ ਦੇ ਸਾਰੇ ਲੀਡਰਸ਼ਿਪ ਵੀ ਕਹਿੰਦੀ ਹੈ, ਬਾਕੀ ਸਾਰੀ ਦੋਨੇ ਪਾਸੇ ਹਰ ਪਾਰਟੀ ਦਾ ਬੰਦਾ ਇਹ ਗੱਲ ਕਰਦਾ, ਕਿਉਂਕਿ ਲੜਾਈ ਲੜਨੀ ਹੈ ਜੇ ਭਲਾ ਤਾਂ ਹੋ ਸਕਦਾ ਜੇ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਊਗੀ। ਜੇ ਸਰਕਾਰ ਨਹੀਂ ਆਉਂਦੀ ਤਾਂ ਇਹ ਗੱਲ ਮੰਨ ਲਿਓ ਤੁਸੀਂ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਸ਼੍ਰੀਲੰਕਾ ਨਾਲੋਂ ਵੀ ਭੈੜੇ ਹੋਣਗੇ। ਸੋ ਅੱਜ ਜ਼ਰੂਰਤ ਹੈ ਜਿਹੜੀ ਖੇਤਰੀ ਪਾਰਟੀ ਦੀ ਹੈ ਪੰਜਾਬ ਨੂੰ, ਉਹਦੇ ਲਈ ਲੜਾਈ ਦੇ ਲਈ ਸਾਨੂੰ ਬੈਕਅਪ ਲਈ ਨਾਲ ਇਕੱਠੇ ਹੋ ਕੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਅਸੀਂ ਪੰਜਾਬ ਦੀ ਲੜਾਈ ਲੜਦੇ ਹਾਂ। ਸਾਡੀ ਸਿਆਸਤ ਜਿਹੜੀ ਹੈ, ਜੇ ਸਹੀ ਦੇਖੋ ਅਟਾਰੀ ਤੋਂ ਖਨੌਰੀ ਤੇ ਚੰਡੀਗੜ੍ਹ ਤੋਂ ਫਿਰੋਜ਼ਪੁਰ, ਇਦੂੰ ਵੱਡੀ ਤਾਂ ਸਾਡੀ ਸਿਆਸਤ ਹੀ ਹੈ ਨਹੀਂ। ਸੋ ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬੀਆਂ ਦੀ ਗੱਲ ਕਰਨੀ ਹੈ। ਸੋ ਸਾਡੀ ਲੜਾਈ ਇੱਥੇ ਤੱਕ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਅੱਜ ਦੇਖੋ ਪਾਰਟੀਆਂ ਦੇ ਵਿੱਚ ਬੰਦੇ ਆਉਂਦੇ ਜਾਂਦੇ ਰਹਿੰਦੇ ਹੁੰਦੇ ਨੇ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਗੱਲ ਇਹ ਹੈ ਕਿ ਵਰਕਰ ਨਾ ਟੁੱਟੇ, ਜਿਹੜੇ ਕੰਮ ਕਰਨ ਵਾਲੇ ਬੰਦੇ ਨੇ, ਮਿਹਨਤੀ ਬੰਦੇ ਨੇ, ਉਹਨਾਂ ਦਾ ਮਾਨ ਸਤਿਕਾਰ ਬਣਿਆ ਰਹੇ, ਉਹ ਇਕੱਠੇ ਰਹਿਣ ਤੇ ਉਹ ਪਾਰਟੀ ਦੇ ਵਿੱਚ ਵਧੀਆ ਕੰਮ ਕਰਨ ਤੇ ਚੜ੍ਹਦੀ ਕਲਾ 'ਚ ਕਰਨ। ਤੇ ਪਾਰਟੀ ਜਿਹੜੀ ਹੈ, ਮੈਂ ਹਮੇਸ਼ਾ ਕਹਿੰਦਾ ਕਿ ਪ੍ਰਧਾਨ ਸਾਹਿਬ ਤੋਂ ਲੈ ਕੇ ਥੱਲੇ ਤੱਕ ਹਰ ਬੰਦਾ ਉਹਨਾਂ ਨੂੰ ਸਤਿਕਾਰ ਦੇਵੇ, ਇਹੀ ਚੀਜ਼ ਸਾਡੀ।
ਜੇ ਮੰਤਰੀ ਅਮਨ ਅਰੋੜਾ ਦੀ ਹਲਕੇ ਦੇ ਵਿੱਚ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ ਤੁਸੀਂ?
ਦੇਖੋ ਯਾਰ, ਗੱਲ ਇਹ ਹੈ, ਜਿਹੋ ਜਿਹੀ ਸਰਕਾਰ ਦੇ ਵਿੱਚ ਅਮਨ ਅਰੋੜਾ ਤੋਂ ਅੱਜ ਦੇ ਟਾਈਮ 'ਚ ਪਾਵਰਫੁਲ ਬੰਦਾ ਹੈ, ਪ੍ਰਧਾਨ ਵੀ ਉਹ ਤੇ ਮੰਤਰੀ ਵੀ ਉਹ, ਪਰ ਮੈਨੂੰ ਨਹੀਂ ਲੱਗਦਾ ਵੀ ਉਸ ਲੈਵਲ ਦੀ ਕਾਰਗੁਜ਼ਾਰੀ ਕਿ ਤੁਸੀਂ ਚਾਰ ਚੀਜ਼ਾਂ ਜੇ 100 ਕਰੋੜ ਦਾ ਕੰਮ ਕਰਾ ਵੀ ਲਓਗੇ ਫਿਰ ਕਿੱਡੀ ਗੱਲ ਹੈ। ਜੇ ਹਲਕੇ ਤੁਸੀਂ 5 ਸਾਲਾਂ 'ਚ 100 ਕਰੋੜ ਦਾ ਕੰਮ ਕਰਾਤਾ, ਕੋਈ ਵੱਡੀ ਗੱਲ ਨਹੀਂ ਹੈ। ਇਹ ਤੁਸੀਂ ਦੇਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ, ਇਹ ਤੁਸੀਂ ਦੇਖੋ ਜਦੋਂ ਚਾਹੇ ਸਾਡੇ ਪੁਰਾਣੇ ਲੀਡਰ ਰਹੇ ਨੇ, ਕਿੰਨੇ ਕੰਮ ਕਰਦੇ ਆ। ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਤੁਸੀਂ ਵਿਕਰਮ ਸਿੰਘ ਮਜੀਠੀਆ ਦਾ ਕੰਮ ਦੇਖੋ, ਇਵਨ ਅਯਾਲੀ ਸਾਡੇ ਨਾਲ ਸੀ, ਕੱਲਾ ਐਮਐਲਏ ਸੀ, ਉਹਦੇ ਕੰਮ ਦੇਖੋ। ਸੋ ਇਹ ਕੋਈ ਬਹੁਤ ਵੱਡੀਆਂ ਗੱਲਾਂ ਨਹੀਂ ਹੈਗੀਆਂ, ਪਰ ਇਹ ਹੈ ਵੀ ਅੱਜ ਪੰਜਾਬ ਦੇ ਵਿੱਚ ਕੱਲੀ ਤੁਸੀਂ ਅਮਨ ਅਰੋੜੇ ਦੀ ਕਾਰਗੁਜ਼ਾਰੀ ਨਾ ਦੇਖੋ, ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇਖੋ। ਤੁਸੀਂ ਇਹ ਦੇਖੋ ਕਿ ਆਮ ਆਦਮੀ ਪਾਰਟੀ ਨੇ ਹਾਲਾਤ ਕਿਹੋ ਜਿਹੇ ਬਣਾਤੇ, ਲਾਅ ਐਂਡ ਆਰਡਰ ਤੇ ਫੇਲ, ਡਿਵੈਲਪਮੈਂਟ ਤੇ ਫੇਲ, ਸੜਕਾਂ ਦੇ ਉੱਤੇ ਪੈਚ ਵੀ ਨਹੀਂ ਲੱਗ ਰਹੇ, ਸੜਕ ਬਣਾਉਣ ਦੀ ਤਾਂ ਦੂਰ ਦੀ ਗੱਲ ਹੈ, ਠੀਕ ਹੈ। ਫਿਰ ਡਿਵੈਲਪਮੈਂਟ ਦੇ ਨਾਂ ਤੇ ਜਮਾ ਜ਼ੀਰੋ, ਤੇ ਉਸ ਤੋਂ ਬਾਅਦ ਜਿੰਨੇ ਵਾਅਦੇ ਕੀਤੇ ਉਹ ਵੀ ਜ਼ੀਰੋ। ਸੋ ਇਸ ਕਰਕੇ ਅੱਜ ਦੇ ਜਿਹੜੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦੇ ਜੇ ਕੋਈ ਵਾਗਡੋਰ ਸਹੀ ਤਰ੍ਹਾਂ ਸੰਭਾਲ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਮੈਂ ਕਹੂੰਗਾ ਕਿ ਪ੍ਰਧਾਨ ਸਾਹਿਬ ਵੀ ਦੋ ਸ਼ਬਦ ਜ਼ਰੂਰ ਇਸ ਗੱਲ ਤੇ ਕਰੋ। ਆਓ ਜੀ, ਜ਼ਿਲ੍ਹਾ ਪ੍ਰਧਾਨ ਸਰਦਾਰ ਤੇਜਿੰਦਰ ਸਿੰਘ ਸੰਘਰੇੜੀ ਸਾਹਿਬ।
ਸਭ ਤੋਂ ਪਹਿਲਾਂ ਤਾਂ ਸਾਡੇ ਸਤਿਕਾਰਯੋਗ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਸਵਾਗਤ। ਸਾਡੀ ਜਿੰਨੀ ਵੀ ਵਿਧਾਨ ਸਭਾ ਹਲਕੇ ਦੀ ਲੀਡਰਸ਼ਿਪ ਆਈ ਹੈ, ਉਹਨਾਂ ਨੂੰ ਵੀ ਜੀ ਆਇਆਂ। ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਜਿੰਦਰ ਦੀਪਾ ਜੀ ਭਾਵੇਂ ਕਾਂਗਰਸ ਚਲੇ ਗਏ, ਉਹਨਾਂ ਦੀ ਪੁਰਾਣੀ ਪਾਰਟੀ ਸੀ, ਪਰ ਜਿਹੜਾ ਸਾਡਾ ਵਰਕਰ ਹੈ, ਸਾਡੇ 6 ਸਰਕਲ ਪ੍ਰਧਾਨ ਨੇ, ਜਿਹਦੇ ਵਿੱਚੋਂ 5 ਉਰੇ ਹਾਜ਼ਰ ਨੇ ਤੁਹਾਡੀ ਹਾਜ਼ਰੀ ਦੇ ਵਿੱਚ, ਇੱਕ ਸਾਡੇ ਇੰਗਲੈਂਡ ਗਏ ਹੋਏ ਨੇ ਚੀਮਾ ਸਾਹਿਬ, ਪਹਿਲਾਂ ਗੋਲਡੀ ਸਾਹਿਬ ਨੇ ਜ਼ਿਕਰ ਕੀਤਾ ਸਾਰਾ। ਇਹੀ ਲੋਕ ਰਾਜਿੰਦਰ ਸਿੰਘ ਦੀਪਾ ਜੀ ਨੂੰ ਹਲਕਾ ਇੰਚਾਰਜ ਲਵਾ ਕੇ ਲਿਆਏ ਸੀ। ਇਹ ਗੱਲ ਕਹਿੰਦੇ ਸੀ ਸਰਦਾਰ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਕੋਲ ਕਿ ਬਾਦਲ ਸਾਹਿਬ ਕਿਤੇ ਹਲਕਾ ਇੰਚਾਰਜ ਨਾ ਬਦਲ ਦਿਓ। ਸਾਡੇ ਚੋਂ ਇੱਕ ਵੀਰ ਨੇ ਕਹੀ ਸੀ ਗੱਲ, ਕਹਿੰਦਾ ਬਾਦਲ ਸਾਹਿਬ ਕਹਿੰਦੇ ਮੈਂ ਜ਼ਬਾਨ ਦਾ ਪੱਕਾ, ਮੈਂ ਹਲਕਾ ਇੰਚਾਰਜ ਲਾਤਾ ਇਹੀ ਰਹੂਗਾ, ਪਰ ਲੇਕਿਨ ਜੇ ਰਾਜਿੰਦਰ ਸਿੰਘ ਦੀਪਾ ਜੀ ਉਨੀ ਕਰ ਗਿਆ ਫਿਰ ਕੌਣ ਜ਼ਿੰਮੇਵਾਰ ਹੋਊਗਾ। ਇਹੀ ਖੁਸ਼ਪਾਲ ਸਿੰਘ ਵੀਰ, ਉਹਨਾਂ ਦੀ ਸਾਰੀ ਟੀਮ ਉਹਨਾਂ ਨੂੰ ਹਲਕਾ ਇੰਚਾਰਜ ਬਣਾ ਕੇ ਲਿਆਈ ਸੀ। ਹਾਲਾਂਕਿ ਪ੍ਰਧਾਨ ਸਾਹਿਬ ਕੁਝ ਵਿਚਾਰ ਕਰਦੇ ਸੀ, ਪਰ ਇਹਨਾਂ ਨੇ ਇੰਨਾ ਕਲੇਮ ਕੀਤਾ, ਇੰਨੀ ਦ੍ਰਿੜਤਾ ਨਾਲ, ਇੰਨੀ ਵਿਸ਼ਵਾਸ ਨਾਲ ਪ੍ਰਗਟ ਕੀਤਾ ਕਿ ਅਸੀਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਸਿਰ ਵੀ ਝੁਕਾਉਣਾ ਇਸ ਸਮੁੱਚਾ ਵਿਧਾਨ ਸਭਾ ਹਲਕਾ ਸੁਨਾਮ ਅੱਗੇ ਕਿ ਜਿਉਂ ਦੇ ਤਿਉਂ ਖੜੇ ਨੇ। ਉਹਨਾਂ ਨੇ ਬੜੇ ਫੋਨ ਕੀਤੇ ਕਿ ਸਾਡੇ ਨਾਲ ਆ ਜਾਓ। ਇਹ ਕਹਿੰਦਾ ਸੀ ਸ਼੍ਰੋਮਣੀ ਅਕਾਲੀ ਦਲ ਨਾਲ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਆ ਸਾਡੇ ਲੌਂਗੋਵਾਲ ਟੀਮ ਖੜੀ ਹੈ, ਚਹਿਲ ਸਾਹਿਬ, ਮੱਤੀ ਜੀ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜੇ ਪਾਰਟੀ ਨਾਲ ਡਟੇ ਨੇ। ਹਮੇਸ਼ਾ ਹੀ ਸਾਡੇ ਤੇ ਸੰਕਟ ਆਇਆ ਪਾਰਟੀ ਦੇ ਪਿਛਲੇ ਜੂਨ ਦੇ ਵਿੱਚ ਵੀ, ਲੌਂਗੋਵਾਲ ਸਾਹਿਬ ਵੀ ਚਲੇ ਗਏ, ਸਾਡੇ ਝੁੰਦਾ ਸਾਹਿਬ ਵੀ ਚਲੇ ਗਏ। ਉਹਨਾਂ ਨੇ ਬੜੇ ਯਤਨ ਕੀਤੇ। ਵਿਧਾਨ ਸਭਾ ਹਲਕਾ ਲਹਿਰੇ ਦੇ ਵਿੱਚ ਵੀ 6 ਸਰਕਲ ਪ੍ਰਧਾਨ, 11 ਸਾਡੇ ਜ਼ਿਲ੍ਹੇ ਦਾ ਇੱਕ ਬੰਦਾ ਵੀ ਨਹੀਂ ਗਿਆ। ਤੁਸੀਂ ਮੀਡੀਆ ਵਾਲਿਆਂ ਨੇ ਦੇਖਿਆ, ਤੁਹਾਨੂੰ ਸਾਰਾ ਵਿਚਾਰ ਕੀਤੀ ਹੋਊਗੀ। ਇਸ ਤਰ੍ਹਾਂ ਸੁਨਾਮ ਹਲਕੇ ਦੇ ਵਿੱਚ ਵੀ ਈਵਨ ਝੁੰਦਾ ਸਾਹਿਬ ਪਾਰਲੀਮੈਂਟ ਦੀ ਚੋਣ ਲੜੇ, ਭਾਵੇਂ ਵੋਟਾਂ ਘੱਟ ਪਈਆਂ, ਇੱਕ ਵੀ ਬੰਦਾ ਸਾਡਾ ਸਿੰਗਲ ਬੰਦਾ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਨਹੀਂ ਗਿਆ। ਸਾਨੂੰ ਇਸ ਗੱਲ ਤੇ ਮਾਣ ਹੈ, ਸਾਡੇ ਪ੍ਰਧਾਨ ਸਾਹਿਬ ਤੇ ਮਾਣ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ, ਜਿਹੜੇ ਬਹੁਤ ਜ਼ਿਆਦਾ ਸਖਤ ਮਿਹਨਤ ਕਰ ਰਹੇ ਨੇ। ਲੁਧਿਆਣੇ ਦੇ ਚੋਣ ਦੇ ਵਿੱਚ ਵੀ ਦਿਨ ਰਾਤ ਇੱਕ ਰੱਖੀ ਉਹਨਾਂ ਨੇ। ਹੁਣ ਸਾਡੇ ਜਿਹੜੀ ਇਹ ਗੱਲ ਹੈ ਕਿ ਕੌਣ, ਤੁਸੀਂ ਵੀ ਸਵਾਲ ਕੀਤਾ ਵੀ ਲੀਡਰ, ਗੋਲਡੀ ਸਾਹਿਬ ਨੇ ਕਿਹਾ ਹੈ ਕਿ ਲੀਡਰ ਸਾਹਿਬ ਜਿਹੜੇ ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚੋਂ ਲੱਗਣਗੇ, ਉਹ ਤੁਹਾਡੇ 'ਚ ਹੀ ਲੱਗਣਗੇ। ਜਿਹੜੇ ਵਰਕਰ ਨੇ, ਜਿਹੜੇ ਪਾਰਟੀ ਨੂੰ ਸਮਰਪਿਤ ਨੇ, ਜਿਨ੍ਹਾਂ ਨੇ ਪਾਰਟੀ ਲਈ ਜਾਨ ਕੀਤੀ ਹੈ, ਕੁਰਬਾਨੀਆਂ ਕੀਤੀਆਂ ਨੇ, ਉਹੀ ਲੋਕ ਅੱਗੇ ਆਉਣਗੇ। ਅੱਜ ਯੂਥ ਦੇ ਪ੍ਰਧਾਨ ਬੈਠੇ ਨੇ ਹਰਪਾਲ ਸਿੰਘ ਜੀ ਖਡਿਆਲ ਸਾਹਿਬ, ਇਹਨਾਂ ਦੇ ਵੀ ਸਾਰਾ ਯੂਥ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਸਾਰੀਆਂ, ਸਾਰਿਆਂ ਦੇ ਵਿੱਚ ਇੱਕੋ ਹੀ ਭਰੋਸਾ ਦਿੱਤਾ ਗਿਆ ਕਿ ਸਾਡੀ ਜਿਹੜੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ। ਜੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜਿਹਨੂੰ ਵੀ ਹਲਕਾ ਇੰਚਾਰਜ ਲਾਉਣਗੇ, ਸਾਡੀ ਇੱਕੋ ਹੀ ਮੰਗ ਹੈ ਕਿ ਸੰਗਤ ਦੀ ਰਾਏ ਲੈ ਕੇ ਹੀ ਹਲਕਾ ਇੰਚਾਰਜ ਲਾਇਆ ਜਾਵੇ, ਜਿਸ ਤਰ੍ਹਾਂ ਪਹਿਲਾਂ ਲਾਇਆ ਸੀ। ਠੀਕ ਹੈ, ਪਹਿਲਾਂ ਵਾਲੇ ਭੱਜ ਗਏ, ਕੋਈ ਪਰਵਾਹ ਨਹੀਂ। ਉਧਰ ਵੀ ਵਿਰੋਧ ਹੋ ਰਿਹਾ ਕਾਂਗਰਸ ਪਾਰਟੀ ਦੇ ਵਿੱਚ ਵੀ, ਕਿਸੇ ਨਾਲ ਕੋਈ ਸਲਾਹ ਨਹੀਂ ਕੀਤੀ। ਜਿੰਨੇ ਉਰੇ ਹਲਕਾ ਇੰਚਾਰਜ ਨੇ ਤੁਹਾਡੇ, ਜਿਹਨਾਂ ਤੁਸੀਂ ਮਰਜ਼ੀ ਮੀਡੀਆ ਤੇ ਫੋਨ ਤੇ ਗੱਲ ਕਰ ਲਓ, ਕਿਸੇ ਨੂੰ ਕੋਈ ਪਤਾ ਨਹੀਂ ਕਿ ਰਾਜਿੰਦਰ ਸਿੰਘ ਦੀਪਾ ਪਾਰਟੀ ਸ਼ਾਮਲ ਹੈ। ਉਹਨਾਂ ਨੇ ਆਪਣਾ ਫੈਸਲਾ ਲਿਆ, ਉਹਨਾਂ ਦਾ ਆਪਣਾ ਨਿੱਜੀ ਤੌਰ ਤੇ ਫੈਸਲਾ ਹੈ, ਸਾਡੇ ਤੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਕਾਰਵਾਈ ਤੁਸੀਂ ਪੁੱਛਿਆ, ਕਹਿੰਦੇ ਕਾਰਵਾਈ, ਕਾਰਵਾਈ ਕੀ ਕਰਨੀ, ਕਾਰਵਾਈ ਤਾਂ ਹੋ ਗਈ। ਆ ਸੰਗਤ ਬੈਠੀ ਆ ਸੁਨਾਮ ਦੀ, ਇਹ ਕਾਰਵਾਈ ਹੀ ਹੈ। ਕੋਈ ਵੀ ਬੰਦਾ ਨਹੀਂ ਗਿਆ।
ਤੁਸੀਂ ਕਿਤੇ ਨਾ ਕਿਤੇ ਮੰਨਦੇ ਹੋ ਵੀ ਪਹਿਲਾਂ ਕੋਈ ਗਲਤੀ ਹੋਈ ਸੀਗੀ, ਪਹਿਲਾਂ ਕਿਉਂ ਨਹੀਂ ਵਰਕਰਾਂ ਦੇ ਵਿੱਚੋਂ ਲਗਾਇਆ ਗਿਆ ਜੀ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ?
ਪਹਿਲਾਂ ਵਰਕਰਾਂ ਦੇ ਵਿੱਚੋਂ ਜਦੋਂ ਰਾਜਿੰਦਰ ਸਿੰਘ ਦੀਪਾ ਜੀ ਨੂੰ ਬੁਲਾਇਆ, ਉਦੋਂ ਵਰਕਰਾਂ ਨੇ ਟਿਕਟ ਦਵਾਈ ਹੈ। ਦੇਖੋ, ਪਹਿਲਾਂ ਉਹ ਢੀਂਡਸਾ ਚੋਣ ਲੜਦੇ ਰਹੇ, ਉਹਨਾਂ ਦਾ ਵੱਡਾ ਕੱਦ ਸੀ, ਚਲੋ ਉਹ ਵੀ ਪਾਰਟੀ ਪੂਰਟੀ ਛੱਡ ਗਏ। ਸਾਰੇ ਜਿੰਨੇ ਵੀ ਸਾਡੇ ਸਾਬਕਾ ਸਰਪੰਚ, 80 ਸਰਪੰਚ ਗਏ, ਸਾਰੇ ਪ੍ਰਧਾਨ ਸਾਹਿਬਾਨ ਗਏ। ਇਹਨਾਂ ਨੇ ਅਪੀਲ ਕੀਤੀ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਦੀਪਾ ਜੀ ਨੂੰ ਹਲਕਾ ਇੰਚਾਰਜ ਲਾਓ। ਇਹਨਾਂ ਦੇ ਕਹਿਣ ਤੇ ਲੱਗਿਆ, ਜੇ ਇਕੱਲਾ ਦੀਪਾ ਜਾਂਦੇ ਸ਼ਾਇਦ ਪਰ ਪਾਰਟੀ ਪ੍ਰਧਾਨ ਨਾ ਲਾਓ।
ਲਾਉਂਦਾ ਨਹੀਂ ਤੀ ਜੀ, ਇਕੱਲੇ ਨੂੰ ਨਹੀਂ ਲਾਉਂਦਾ ਤੀ, ਕਹਿ ਤਾਂ ਦਿੱਤੀ ਤੀ ਜੀ ਬਾਦਲ ਸਾਹਿਬ ਨੇ ਗੱਲ।
ਉਹਨੇ ਕਹਿਤਾ ਸੀ। ਉਹਨਾਂ ਨੇ ਹੋਰ ਵੀ ਤੁਹਾਨੂੰ ਮੈਂ ਇੱਕ ਗੱਲ ਕਲੀਅਰ ਕਰਦਾ, ਉਹਨਾਂ ਨੇ ਸਾਡੇ ਤੋਂ ਇਲਾਵਾ ਵੀ ਸਵਾਲ ਪੁੱਛੇ ਕਿ ਸੁਨਾਮ ਦਾ ਸਰਕਲ ਪ੍ਰਧਾਨ ਕੌਣ ਹੈ, ਸ਼ਹਿਰੀ ਦਾ ਕੌਣ ਹੈ, ਸੇਰੋਂ ਦਾ ਕੌਣ ਹੈ। ਪੂਰਾ ਪ੍ਰੈਕਟੀਕਲ ਤੌਰ ਤੇ ਪੂਰੇ ਸਬੂਤਾਂ ਦੇ ਤਹਿਤ ਉਹਨਾਂ ਨੇ ਹਲਕਾ ਇੰਚਾਰਜ ਲਾਏ। ਉਹ ਉਹਨਾਂ ਦੀ ਆਪਣੀ ਸੋਚ ਹੈ, ਕਿੱਥੇ ਚਲੇ ਗਏ, ਕੀ ਜਾਣਾ ਕੀ ਨਾ ਜਾਣਾ।
ਜੀ ਪ੍ਰਧਾਨ ਜੀ, ਜਿਵੇਂ ਆਪਣਾ ਗੜ੍ਹ ਹੁੰਦਾ ਸੀ ਸੰਗਰੂਰ ਜ਼ਿਲ੍ਹਾ ਢੀਂਡਸਾ ਸਾਹਿਬ ਵਕਤ ਵੀ, ਹੁਣ ਢੀਂਡਸਾ ਸਾਹਿਬ ਵੀ ਛੱਡ ਗਏ ਤੇ ਪਾਰਟੀ ਕਿਤੇ ਨਾ ਕਿਤੇ ਕਮਜ਼ੋਰ ਹੋਈ ਹੈ ਆਪਣੇ ਗੜ੍ਹ ਦੇ ਵਿੱਚ, ਮਾਲਵੇ ਦੇ ਵਿੱਚ। ਇਹਨੂੰ ਵਧਾਉਣ ਪਿੱਛੇ ਹੁਣ ਕੀ ਅੱਗੇ ਕੀਤਾ ਜਾਊਗਾ?
ਨਹੀਂ ਦੇਖੋ, ਪਾਰਟੀ ਦਾ ਅਸੀਂ ਮਹਿਸੂਸ ਕਰਦੇ ਹਾਂ, ਕਈ ਵਾਰ ਪਾਰਟੀ ਤੋਂ ਕੰਮਾਂ ਦੇ ਵਿੱਚ ਵੀ ਗਲਤੀਆਂ ਹੋਈਆਂ ਨੇ, ਪਰ ਜਿਹੜੀ ਡਿਵੈਲਪਮੈਂਟ 2007 ਤੋਂ 17 ਤੱਕ ਹੋਈ ਹੈ, ਉਹਦੇ ਵਿੱਚ ਮਾੜੀਆਂ ਮੋਟੀਆਂ ਕੋਈ ਧਾਰਮਿਕ ਤੌਰ ਤੇ ਰਹੀ ਹੈ। ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਾਰੇ ਧਰਮ ਦਾ ਸਾਂਝਾ ਹੈ, ਦੇਸ਼ ਵਿਦੇਸ਼ਾਂ ਦੇ ਵਿੱਚ ਵਿਸ਼ਵ ਪੱਧਰ ਦੀ ਉਹਨੂੰ ਮਾਨਤਾ ਹੈ, ਉਹਨਾਂ ਨੇ ਜੋ ਵੀ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾਈ, ਉਹ ਪੂਰੀ ਕੀਤੀ। ਇਹ ਉਹਦਾ ਕੜੀ ਦਾ ਹਿੱਸਾ ਸੀ। ਹੁਣ ਅੱਜ ਜਿਹੜੀ ਹੁਣ ਇਸ ਤਰ੍ਹਾਂ ਚੱਲਦੀ ਹੈ, ਹੁਣ ਅਕਾਲੀ ਦਲ ਦੀ ਪੂਰੀ ਲਹਿਰ ਚੱਲ ਰਹੀ ਹੈ। ਲੁਧਿਆਣੇ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਇਕੱਠ ਨੇ, ਕੱਲ੍ਹ ਵੀ ਵੱਡਾ ਰੋਡ ਸ਼ੋਅ ਹੋਇਆ। ਲੋਕ ਇਹ ਮਹਿਸੂਸ ਕਰਦੇ ਨੇ ਕਿ ਪਾਰਟੀ ਹੈ ਜਿਹੜੀ ਉਹ ਉੱਪਰ ਆ ਰਹੀ ਹੈ ਔਰ ਲੋਕਾਂ ਦੇ ਮਸਲੇ ਹੱਲ ਕਰੂਗੀ। ਬਹੁਤ ਬਹੁਤ ਤੁਹਾਡਾ ਧੰਨਵਾਦ, thank you. ਇੱਧਰ ਤੇ
ਮੀਰਤਲਾ ਸਾਹਿਬ ਤੇ ਯੂਥ ਪ੍ਰਧਾਨ ਨਹੀਂ ਦੋਨੇ।
ਇੱਕ ਫੋਟੋ ਕਰਾਂਗੇ, ਇੱਕ ਆਹ ਚੱਕ ਲੈਣਗੇ ਮਾੜਾ ਜਿਹਾ।
ਹਾਂ ਹਾਂ ਕਰਾਂਗੇ ਜੀ।
2 ਮਿੰਟ।
ਜਿਵੇਂ ਤੁਸੀਂ ਲਗਾ ਕੇ ਲਿਆਏ ਸੀ ਸਾਰੇ ਵਰਕਰ, ਅੱਜ ਦੀਪਾ ਜੀ ਛੱਡ ਚੁੱਕੇ ਨੇ ਪਾਰਟੀ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਇਹਨੂੰ ਲੈ ਕੇ?
ਅਸੀਂ ਤਾਂ ਮਹਿਸੂਸ ਇਹ ਕਰਦੇ ਹਾਂ ਜੀ, ਬੜਾ ਲੰਮਾ ਸਮਾਂ ਹੋ ਗਿਆ ਸੀ ਦੀਪਾ ਜੀ ਨੂੰ ਵਿਚਾਰਿਆਂ ਨੂੰ ਸੁਨਾਮ 'ਚ ਇੱਥੇ ਚੱਕਰ ਲਾਉਂਦਿਆਂ ਨੂੰ। ਇਸੇ ਕਰਕੇ ਅਸੀਂ ਸਾਰਿਆਂ ਨੇ ਉਹਨਾਂ ਨੂੰ ਟਿਕਟ ਦਵਾ ਕੇ ਲਿਆਏ।
ਹਾਂ, ਇਹਨਾਂ ਤੋਂ ਬੁਲਾਵਾਂਗੇ,
ਉਹਨਾਂ ਨੂੰ ਸੁਖਬੀਰ ਜੀ ਨੂੰ ਇਹ ਵੀ ਕਿਹਾ ਵੀ ਟਿਕਟ ਇਹਨਾਂ ਨੂੰ ਦਿਓ ਜੀ, ਇਹ ਸਾਡੀ ਸੇਵਾ ਕਰਨਗੇ। ਉਹ ਹਮੇਸ਼ਾ ਹੀ ਕਹਿੰਦਾ ਮੈਨੂੰ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤਾ।
ਬਾਕੀ ਬੁਲਾ।
ਪਰ ਗੱਲ ਇਹ ਹੈ ਵੀ ਹੁਣ ਦੀਪਾ ਜੀ ਚਲੇ ਗਏ। ਸਭ ਤੋਂ ਵੱਡੀ ਗੱਲ ਇਹ ਵੀ ਇੱਕ ਸਿੰਗਲ ਬੰਦਾ, ਸਾਡੇ ਸਰਕਲ ਪ੍ਰਧਾਨ, ਜਿੰਨੀ ਜਥੇਬੰਦੀ, ਜਿੰਨੇ ਅਸੀਂ ਸਰਪੰਚ ਸੁਖਬੀਰ ਜੀ ਕੋਲ ਗਏ ਸੀ, ਅੱਜ ਇੱਥੇ ਅਸੀਂ ਸਾਰੇ ਮੌਜੂਦ ਹਾਂ। ਇੱਕ ਵੀ ਬੰਦਾ ਦੀਪਾ ਜੀ ਨਾਲ ਨਹੀਂ ਗਿਆ। ਪਰ ਸਾਨੂੰ ਆਸ ਨਹੀਂ ਸੀ। ਚਲੋ ਉਹ ਉਹਨਾਂ ਦਾ ਫੈਸਲਾ ਹੈ ਜੋ ਉਹਨਾਂ ਨੇ ਕਰ ਲਿਆ, ਪਰ ਅਸੀਂ ਸੁਨਾਮ ਹਲਕੇ ਵੱਲੋਂ ਉਹਨਾਂ ਨੂੰ ਮੌਕਾ ਦਿੱਤਾ ਸੀ, ਟਿਕਟ ਵੀ ਦਵਾ ਕੇ ਲਿਆਏ। ਪਰ ਸਭ ਤੋਂ ਵੱਡੀ ਗੱਲ ਹੈ ਜਥੇਬੰਦੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਸਰਕਲ ਪ੍ਰਧਾਨ, ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਸੰਮਤੀ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਜਿੰਨੇ ਸਾਡੇ ਸੀਨੀਅਰ ਅਕਾਲੀ ਆਗੂ ਨੇ, ਅੱਜ ਉਹ ਉੱਥੇ ਸਾਰੇ ਹੀ ਮੌਜੂਦ ਨੇ। ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਥੋੜ੍ਹਾ ਜਿਹਾ ਇੱਕ ਜੰਪ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਤਾਂ ਨਹੀਂ ਉਹ ਗਏ ਕਿਉਂਕਿ ਕੋਈ ਵੀ ਵਰਕਰ ਨੂੰ ਨਾਲ ਨਹੀਂ ਲਿਜਾ ਸਕੇ। ਸਾਡੇ ਸਾਰੇ ਜਿੰਨੇ ਸਰਕਲ ਪ੍ਰਧਾਨ ਨੇ, ਤੁਸੀਂ ਜੇ ਫੋਨ ਕੱਢ ਕੇ ਦੇਖੋ, ਅੱਜ 15-15 ਫੋਨ ਆਏ ਨੇ ਦੀਪਾ ਜੀ ਦੇ, ਅਸ਼ਵਨੀ ਦੇ, ਪਰ ਇੱਕ ਵੀ ਵਰਕਰ ਨੂੰ ਸਾਡੇ ਸਰਕਲ ਪ੍ਰਧਾਨ ਨੂੰ ਉਹ ਨਾਲ ਨਹੀਂ ਲਿਜਾ ਸਕੇ। ਅਸੀਂ ਸਾਰੀ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਚਾਹੇ ਸਾਡਾ ਸੁਖਬੀਰ ਜੀ ਨੇ ਕਹਿਣਾ ਨਹੀਂ ਮੋੜਿਆ, ਪਰ ਅੱਜ ਸਾਰੀ ਜਥੇਬੰਦੀ ਨੇ ਇਕੱਠਾ ਹੋ ਕੇ ਇਹ ਸੁਖਬੀਰ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਸੀ, ਪਰ ਅਸੀਂ ਤੁਹਾਡੇ ਤੇ ਵਿਸ਼ਵਾਸ ਕੀਤਾ, ਅਸੀਂ ਸਾਰੇ ਸੁਖਬੀਰ ਜੀ ਨਾਲ ਖੜ੍ਹੇ ਹਾਂ।
ਧੰਨਵਾਦ।
ਇਹਦਾ ਕਰਾ ਲਓ ਆ ਜੂਤ ਤੇ ਜਾਣਾ।
ਇਧਰ ਯੂਥ ਪ੍ਰਧਾਨ।
ਹਾਂਜੀ, ਬਸ ਇੱਕ ਮਿੰਟ, 2 ਮਿੰਟ ਲੈਣਾ। ਇਹ ਜੂਤ ਦਾ ਇੰਚਾਰਜ ਨੇ ਜਿਹੜੇ ਹਰਪਾਲ ਸਿੰਘ ਖੜਿਆ।
ਹਰਪਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਦੀਪਾ ਜੀ ਗਏ ਨੇ, ਨੌਜਵਾਨ ਤੇ ਤੁਸੀਂ ਆਗੂ ਹੋ, ਨੌਜਵਾਨਾਂ ਦੇ ਤੇ ਕੀ ਅਸਰ ਪਊ ਪਾਰਟੀ ਨੂੰ ਲੈ ਕੇ?
ਪਹਿਲਾਂ ਤਾਂ ਸਾਰੀ ਹੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ। ਮੈਂ ਨਾ ਆਪਣੇ ਯੂਥ ਵੱਲੋਂ ਦੱਸਣਾ ਚਾਹੁੰਦਾ ਵੀ ਦੀਪਾ ਜੀ ਦੇ ਨਾਲ ਇੱਕ ਵੀ ਸਾਡੇ ਯੂਥ ਦਾ ਨਾ ਕੋਈ ਸਰਕਲ ਪ੍ਰਧਾਨ, ਨਾ ਹੀ ਕੋਈ ਨੌਜਵਾਨ ਉਹਨਾਂ ਦੇ ਨਾਲ ਪਾਰਟੀ ਨੂੰ ਛੱਡ ਕੇ ਗਿਆ। ਇੱਥੋਂ ਇਹ ਪਤਾ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੈ। ਦਲ ਬਦਲੂ ਹਮੇਸ਼ਾ ਦਲ ਛੱਡ ਕੇ ਚਲੇ ਜਾਂਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੀ ਵਰਕਰ ਉਹਨਾਂ ਦੇ ਨਾਲ ਨਹੀਂ ਗਿਆ। ਇਸ ਗੱਲ ਦੀ ਸਾਨੂੰ ਖੁਸ਼ੀ ਵੀ ਹੈ ਤੇ ਸਾਨੂੰ ਪੂਰਨ ਭਰੋਸਾ ਵੀ ਹੈ ਵੀ ਸਾਰੇ ਅਸੀਂ ਇਕਜੁੱਟ ਹੋ ਕੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਹਲਕੇ ਨੂੰ ਕੋਈ ਨੁਮਾਇੰਦਗੀ ਵਾਲਾ ਇਨਸਾਨ ਦੇਵਾਂਗੇ, ਜੋ ਕਿ ਵਧੀਆ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰੇਗਾ। ਮੇਰੀ ਸਾਰਿਆਂ ਨੂੰ ਇਹੀ ਅਪੀਲ ਵੀ ਹੈ ਵੀ ਜਿਸ ਤਰ੍ਹਾਂ ਹੁਣ ਸਾਰੇ ਵਰਕਰ ਇਕੱਠੇ ਹੋ ਕੇ ਚੱਲ ਰਹੇ ਆ, ਸਾਰੇ ਅਹੁਦੇਦਾਰ ਇਕੱਠੇ ਹੋ ਕੇ ਚੱਲ ਰਹੇ ਆ, ਇਸੇ ਤਰ੍ਹਾਂ ਅਸੀਂ ਅੱਗੇ ਵੀ ਚੱਲਾਂਗੇ। ਠੀਕ ਹੈ।